ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ ਘਰ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤਕਰੀਬਨ 25 ਤੋਂ 30 ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਫਰੰਟ ਤੋਂ ਘਰ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਹੈ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਘਰ ਨੂੰ ਜੋ ਮੇਨ ਗੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਤਕਰੀਬਨ 10 ਤੋਂ 12 ਫੁੱਟ ਚੌੜਾ ਮੇਨ ਗੇਟ ਹੈ ਜੀ। ਫਰੰਟ ਦੇ ਵਿੱਚ ਹੀ ਵਿਹੜਾ ਆ ਜਾਂਦਾ ਜੀ ਖੁੱਲ੍ਹਾ ਡੁੱਲ੍ਹਾ। ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ ਜੀ। ਬਹੁਤ ਵਧੀਆ ਜਗ੍ਹਾ ਦੇ ਉੱਪਰ ਇਹ ਘਰ ਬਣਿਆ ਦੋਸਤੋ, 100 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਬਣਿਆ ਹੋਇਆ ਜੀ ਲਾਲ ਲਕੀਰ ਦੇ ਅੰਦਰ ਜਿਹੜੀ ਜਗ੍ਹਾ ਹੈ, ਉੱਥੇ ਇਹ ਘਰ ਬਣਿਆ ਹੋਇਆ ਜੀ। ਪਟਿਆਲਾ ਦੇ ਨੇੜੇ ਲੱਗਦਾ ਪਿੰਡ ਉੱਚਾ ਪਿੰਡ, ਜਿੱਥੇ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਸੋ ਬਹੁਤ ਘੱਟ ਰੇਟ ਹੈ ਜੀ ਘਰ ਦਾ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੋਵੇ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਸਭ ਤੋਂ ਪਹਿਲਾਂ ਟਾਇਲਟ ਤੇ ਬਾਥਰੂਮ, ਵਧੀਆ ਟਾਇਲ ਪੱਥਰ ਦਾ ਕੰਮ ਹੈ ਜੀ, ਰੰਗ ਰੋਗਨ ਦਾ ਕੰਮ ਹੈ। ਘਰ ਦੇ ਵਿੱਚ ਜਿੰਨੀ ਵੀ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ, ਬਹੁਤ ਵਧੀਆ ਗਾ। ਟੂਟੀ ਲੱਗੀ ਹੋਈ ਹੈ ਜੀ ਸਰਕਾਰੀ, ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ। ਲਾਲ ਲਕੀਰ ਦੇ ਅੰਦਰ ਬਣਿਆ ਹੋਇਆ ਘਰ ਹੈ ਜੀ। ਸੋ ਲੌਬੀ ਦਾ ਏਰੀਆ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਲੌਬੀ ਦਾ ਏਰੀਆ। ਘਰ ਦੇ ਵਿੱਚ ਦੋ ਬੈੱਡਰੂਮ ਨੇ ਦੋਸਤੋ। ਪੂਰੇ ਘਰ ਦੇ ਵਿੱਚ ਜੋ ਪੱਕਾ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ, ਚੈੱਕ ਕਰੋ। ਖੁੱਲ੍ਹੇ ਡੁੱਲ੍ਹੇ ਬੈੱਡਰੂਮ ਬਣਾਏ ਗਏ ਨੇ ਜੀ। ਘਰ ਦੇ ਵਿੱਚ ਜੋ ਸਮਾਨ ਨੂੰ ਸਟੋਰ ਕਰਨ ਦੇ ਲਈ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸੈਲਫਾਂ ਬਣਵਾਈਆਂ ਗਈਆਂ ਨੇ ਮਾਲਕਾਂ ਵੱਲੋਂ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ, ਦਰਵਾਜ਼ਿਆਂ ਦਾ ਕੰਮ ਹੈ, ਵਧੀਆ ਲੱਕੜ ਨਾਲ ਤਿਆਰ ਕੀਤਾ ਗਿਆ ਜੀ। ਸੋ ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਜੀ ਮਾਲਕਾਂ ਵੱਲੋਂ 8 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ ਰੇਟ ਦੇ ਵਿੱਚ। ਘਰ ਦੇ ਵਿੱਚ ਖੁੱਲ੍ਹਾ ਵਿਹੜਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਵਧੀਆ ਬੈੱਡਰੂਮ ਬਣਾਏ ਗਏ ਨੇ ਜੀ, ਰਸੋਈ ਦਾ ਏਰੀਆ ਤੇ ਅਟੈਚ ਬਾਥਰੂਮ ਹੈ ਜੀ। ਸੋ ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ, ਤੁਸੀਂ ਖਰੀਦਣਾ ਜੀ, ਤਾਂ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ। 8 ਲੱਖ ਰੁਪਈਆ ਮਾਲਕਾਂ ਵੱਲੋਂ ਰੇਟ ਹੈ ਜੀ। ਰੇਟ ਦੇ ਵਿੱਚ ਜੋ ਵਾਧ ਘਾਟ ਹੈ, ਉਹ ਮੌਕੇ ਦੇ ਉੱਪਰ ਕਰ ਦਿੱਤੀ ਜਾਵੇਗੀ। ਪੂਰੇ ਵਿਹੜੇ ਦੇ ਵਿੱਚ ਪੱਕਾ ਫਰਸ਼ ਆ, ਚੈੱਕ ਕਰ ਸਕਦੇ ਹੋ ਜੀ। ਤਕਰੀਬਨ 10 ਤੋਂ 12 ਫੁੱਟ ਚੌੜਾ ਜੋ ਮੇਨ ਗੇਟ ਰੱਖਿਆ ਗਿਆ ਘਰ ਦਾ। ਜੋ ਘਰ ਨੂੰ ਗਲੀ ਲੱਗਦੀ ਹੈ ਦੋਸਤੋ, ਤਕਰੀਬਨ 20 ਤੋਂ 25 ਫੁੱਟ ਚੌੜੀ ਗਲੀ ਦੇ ਵਿੱਚ ਇਹ ਜੋ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਉੱਚਾ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ, ਪਟਿਆਲਾ ਦੇ ਨੇੜੇ ਇਹ ਪਿੰਡ ਲੱਗਦਾ ਹੈ ਜੀ।
ਦੋਸਤੋ, ਜੇਕਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਫ੍ਰੀ ਦੇ ਵਿੱਚ ਕਰਾਉਣਾ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾਉਣ ਦਾ ਕੰਮ ਕਰਿਆ ਜਾਂਦਾ ਹੈ। ਤੁਸੀਂ ਸਾਨੂੰ WhatsApp ਤੇ ਪੂਰੀ ਘਰ ਦੀ ਡਿਟੇਲ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸਾਡੇ ਨਾਲ ਸੰਪਰਕ ਕਰਨ ਲਈ ਸਾਡਾ ਜੋ WhatsApp number ਹੈ ਜੀ, ਸਕਰੀਨ ਦੀ ਫਰੰਟ ਸਾਈਡ ਤੇ ਪੀਲੀ ਪੱਟੀ ਵਿੱਚ ਚੱਲ ਰਿਹਾ, ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਸੋ ਫਰੰਟ ਦੇ ਵਿੱਚ ਵਿਹੜਾ ਚੈੱਕ ਕਰੋ ਜੀ। 100 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ, ਜਗ੍ਹਾ ਲਾਲ ਲਕੀਰ ਦੇ ਅੰਦਰ ਆਉਂਦੀ ਹੈ ਜੀ। ਘਰ ਦੇ ਵਿੱਚ ਵਧੀਆ ਰੰਗ ਰੋਗਨ ਦਾ ਕੰਮ ਹੋਇਆ ਜੀ। ਕਿਸੇ ਵੀ ਭੈਣ ਭਰਾ ਨੇ ਜਾਂ ਛੋਟੀ ਫੈਮਿਲੀ ਨੇ ਇਹ ਘਰ ਖਰੀਦਣਾ ਰਿਹਾਇਸ਼ ਵਾਸਤੇ, ਤਾਂ ਬਹੁਤ ਬੈਸਟ ਘਰ ਹੈ ਜੀ 8 ਲੱਖ ਰੁਪਈਆ ਰੇਟ ਦੇ ਵਿੱਚ। ਸੋ ਕਿਚਨ ਦਾ ਏਰੀਆ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਹਵਾਦਾਰ ਖੁੱਲ੍ਹਾ ਡੁੱਲ੍ਹਾ ਕਿਚਨ ਦਾ ਏਰੀਆ ਜੀ। ਜੋ ਮਾਲਕਾਂ ਵੱਲੋਂ ਪੱਕਾ ਫਰਸ਼ ਲਗਾਇਆ ਗਿਆ ਸਾਰੇ ਘਰ ਦੇ ਵਿੱਚ ਟਾਇਲ ਦਾ ਜੀ। ਸੈਲਫਾਂ ਵਧੀਆ ਬਣਵਾਈਆਂ ਗਈਆਂ ਨੇ ਜੀ ਕਿਚਨ ਦੇ ਵਿੱਚ, ਚੈੱਕ ਕਰੋ, ਹਵਾਦਾਰ ਕਿਚਨ ਹੈ ਜੀ। ਸੋ 8 ਲੱਖ ਰੁਪਈਆ ਰੇਟ ਰੱਖਿਆ ਗਿਆ ਜੀ ਘਰ ਦਾ, ਬਹੁਤ ਜਾਇਜ਼ ਰੇਟ ਆ ਘਰ ਦਾ। ਤੁਸੀਂ ਮਾਲਕਾਂ ਦੇ ਨਾਲ ਜ਼ਰੂਰ ਸੰਪਰਕ ਕਰੋ ਜੀ ਘਰ ਖਰੀਦਣ ਦੇ ਲਈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ, ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ, ਅਗਲੇ ਘਰ ਦੀ ਵੀ ਜਾਣਕਾਰੀ ਤੇ ਰੇਟ ਤੁਹਾਨੂੰ ਦੱਸਾਂਗੇ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਭੈਣ ਭਰਾ ਦਾ ਭਲਾ ਹੋ ਸਕਦਾ ਹੈ ਜੀ, ਜਿਸ ਨੇ ਘਰ ਖਰੀਦਣਾ ਰਿਹਾਇਸ਼ ਵਾਸਤੇ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਹੀ ਵਧੀਆ, ਸੋਹਣਾ ਤੇ ਸ਼ਾਨਦਾਰ ਘਰ ਹੈ ਜੀ। ਡਬਲ ਸਟੋਰੀ ਕੋਠੀ ਪਾਈ ਹੋਈ ਹੈ ਜੀ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਘਰ ਦੀ ਪੂਰੀ ਜਾਣਕਾਰੀ, ਮਾਲਕਾਂ ਦਾ ਫੋਨ ਨੰਬਰ, ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ, ਡਬਲ ਸਟੋਰੀ ਕੋਠੀ ਪਈ ਹੋਈ ਹੈ ਜੀ। ਵਧੀਆ 8 ਫੁੱਟ ਦਾ ਜੋ ਗੇਟ ਰੱਖਿਆ ਹੋਇਆ ਕੋਠੀ ਨੂੰ, ਤੇ ਕੋਠੀ ਜਿਹੜੀ ਗਲੀ ਦੇ ਉੱਪਰ ਲੱਗਦੀ ਆ, ਬਹੁਤ ਹੀ ਖੁੱਲ੍ਹੀ ਡੁੱਲੀ ਜੋ ਗਲੀ ਹੈ ਜੀ ਇਹ। ਸਭ ਤੋਂ ਪਹਿਲਾਂ ਫਰੰਟ ਦੇ ਵਿੱਚ ਤੁਸੀਂ ਕੋਠੀ ਦੀ ਜੋ ਪੋਰਚ ਦੇਖ ਸਕਦੇ ਹੋ, ਪੋਰਚ ਏਰੀਏ ਦੇ ਵਿੱਚੋਂ ਹੀ ਜੋ ਛੱਤ ਵੱਲ ਪੱਕੀਆਂ ਪੌੜੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਜੀ। ਡਬਲ ਸਟੋਰੀ ਕੋਠੀ ਆ। ਫਰੰਟ ਦੇ ਸਾਈਡ ਤੇ ਹੀ ਇੱਕ ਸਾਈਡ ਜੋ ਬਾਥਰੂਮ ਬਣਾਇਆ ਹੋਇਆ, ਜੋ ਵਿਹੜੇ ਦੇ ਵਿੱਚ ਬਣਿਆ ਹੋਇਆ ਜੀ, ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਬਾਥਰੂਮ ਬਣਾਇਆ ਹੋਇਆ ਜੀ। ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਨੇ ਟਾਇਲ ਕਰ ਰੱਖੀ ਹੈ ਬਾਥਰੂਮ ਦੇ ਵਿੱਚ। ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜਾਂ ਰੰਗ ਰੋਗਨ ਦਾ ਕੰਮ ਹੈ ਜਾਂ ਟਾਇਲ ਪੱਥਰ ਦਾ ਕੰਮ ਹੈ ਘਰ ਦੇ ਵਿੱਚ, ਪ੍ਰੋਪਰ ਤਰੀਕੇ ਨਾਲ ਜੋ ਮਾਲਕਾਂ ਨੇ ਕਰਵਾ ਰੱਖਿਆ ਜੀ। ਦੇਖ ਸਕਦੇ ਹੋ ਜੀ ਅੱਗੇ ਲੋਬੀ ਏਰੀਏ ਦੇ ਵਿੱਚ ਆ ਕੇ ਕਿੰਨੀ ਖੁੱਲ੍ਹੀ ਡੁੱਲੀ ਜੋ ਇਹ ਲੋਬੀ ਆ। ਘਰ ਦੇ ਵਿੱਚ ਮਿੱਤਰੋ ਨੀਚੇ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ, ਜਿੰਨਾ ਵੀ ਕੰਧਾਂ ਦੇ ਉੱਪਰ ਜੋ ਰੰਗ ਰੋਗਨ ਦਾ ਕੰਮ ਹੈ ਜਾਂ ਛੱਤ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੋ ਡਾਊਨ ਸੀਲਿੰਗ ਦਾ ਕੰਮ ਹੈ, ਬਹੁਤ ਹੀ ਸੋਹਣੇ ਤਰੀਕੇ ਨਾਲ ਤੇ ਨਵੇਂ ਡਿਜ਼ਾਈਨ ਦਾ ਮਾਲਕਾਂ ਨੇ ਇਹ ਕਰਵਾ ਰੱਖਿਆ ਜੀ।
ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ, ਕਿੰਨਾ ਖੁੱਲ੍ਹਾ ਡੁੱਲ੍ਹਾ ਜੋ ਲੌਬੀ ਏਰੀਆ ਜੀ। ਤੇ ਇੱਕ ਸਾਈਡ ਦੇ ਵਿੱਚ ਆਪਾਂ ਨੂੰ ਕਿਚਨ ਦੇਖਣ ਨੂੰ ਮਿਲ ਜੂਗਾ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਲੌਬੀ ਏਰੀਆ, ਜੋ ਡਾਊਨ ਸੀਲਿੰਗ ਦਾ ਕੰਮ ਹੈ, ਬਹੁਤ ਸੋਹਣਾ ਕਰਵਾ ਰੱਖਿਆ ਮਾਲਕਾਂ ਨੇ। ਕਿਚਨ ਦਾ ਏਰੀਆ ਦੇਖ ਸਕਦੇ ਹੋ ਦੋਸਤੋ ਤੁਸੀਂ, ਕਿੰਨਾ ਖੁੱਲ੍ਹਾ ਡੁੱਲ੍ਹਾ ਤੇ ਹਵਾਦਾਰ ਕਿਚਨ ਹੈ ਜੀ। ਕਿਚਨ ਦੇ ਵਿੱਚ ਵਾਟਰ ਸਪਲਾਈ ਦਾ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਜਿੰਨਾ ਵੀ ਉੱਪਰ ਕੱਪ ਬੋਰਡ ਦਾ ਕੰਮ ਹੈ ਜਾਂ ਅਲਮਾਰੀਆਂ ਦਾ ਕੰਮ ਹੈ ਜਾਂ ਟਾਇਲ ਪੱਥਰ ਦਾ ਕੰਮ ਹੈ ਜੀ, ਸੈਲਫਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਗ੍ਰੇਨਾਈਟ ਦਾ ਫਰਸ਼ ਜੋ ਲੱਗਿਆ ਹੋਇਆ। ਬਹੁਤ ਹੀ ਸੋਹਣਾ ਕੰਮ ਕਰਵਾ ਰੱਖਿਆ ਜੀ ਮਾਲਕਾਂ ਨੇ। ਨਵੇਂ ਡਿਜ਼ਾਈਨ ਨਾਲ ਜੋ ਕੋਠੀ ਤਿਆਰ ਕੀਤੀ ਗਈ ਹੈ ਜੀ। ਇੱਕ ਸਾਈਡ ਤੇ ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ ਜੀ। ਡਰਾਇੰਗ ਰੂਮ ਦਾ ਕੰਮ ਵੀ ਜੋ ਬਹੁਤ ਸੋਹਣਾ ਕਰਵਾ ਰੱਖਿਆ ਮਾਲਕਾਂ ਨੇ। ਫਿਕਸ ਜੋ ਅਲਮਾਰੀਆਂ ਨੇ, ਕੱਪ ਬੋਰਡ ਨਾਲ ਬਣਵਾ ਰੱਖੀਆਂ ਨੇ ਜੀ। ਤੇ ਛੱਤਾਂ ਦੇ ਉੱਪਰ ਡਾਊਨ ਸੀਲਿੰਗ ਦਾ ਕੰਮ ਵੀ ਬਹੁਤ ਸੋਹਣਾ ਕਰਵਾ ਰੱਖਿਆ ਜੀ। ਰੰਗ ਰੋਗਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਆ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੋਇਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ ਜੀ। ਜਿਸ ਕਿਸੇ ਵੀ ਵੀਰ ਭਾਈ ਨੇ ਇਹ ਘਰ ਖਰੀਦਣਾ, ਸਿੱਧੀ ਆ ਕੇ ਆਪਣੀ ਰਿਹਾਇਸ਼ ਕਰ ਸਕਦੇ ਨੇ। ਕੋਠੀ ਦਾ ਇੱਕ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਨਵੇਂ ਡਿਜ਼ਾਈਨ ਨਾਲ ਕੋਠੀ ਤਿਆਰ ਕੀਤੀ ਗਈ ਹੈ ਜੀ। ਫਰਸ਼ ਤੁਸੀਂ ਦੇਖ ਸਕਦੇ ਹੋ, ਜੋ ਗ੍ਰੇਨਾਈਟ ਦੇ ਫਰਸ਼ ਲੱਗੇ ਹੋਏ ਨੇ। ਰੂਮ ਦੇ ਨਾਲ ਹੀ ਇੱਕ ਜੋ ਸਟੋਰ ਰੂਮ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ ਜੀ। ਕੱਪ ਬੋਰਡ ਲਾ ਕੇ, ਜੋ ਅਲਮਾਰੀਆਂ ਲਾ ਕੇ ਜੇ ਇਹ ਰੂਮ ਤਿਆਰ ਕੀਤੇ ਗਏ ਨੇ। ਘਰ ਦੇ ਵਿੱਚ ਦੋਸਤੋ ਪੰਜ ਬੈੱਡਰੂਮ ਨੇ ਜੀ, ਤਿੰਨ ਜੋ ਬਾਥਰੂਮ ਨੇ, ਦੋ ਸਟੋਰ ਨੇ। ਡਬਲ ਸਟੋਰੀ ਘਰ ਹੈ ਦੋਸਤੋ। ਘਰ ਆਪਾਂ ਨੂੰ ਇਹ ਵੇਖਣ ਨੂੰ ਮਿਲ ਜੂਗਾ ਜੀ ਲੁਧਿਆਣੇ ਸ਼ਹਿਰ ਦੇ ਵਿੱਚ, ਡਾਬਾ ਰੋਡ ਤੇ ਨਿਊ ਸ਼ਿਮਲਾਪੁਰੀ ਦੇ ਵਿੱਚ ਇਹ ਆਪਾਂ ਨੂੰ ਘਰ ਵੇਖਣ ਨੂੰ ਮਿਲ ਜੂਗਾ ਜੀ। ਪੂਰੀ 100 ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ। ਘਰ ਦੇ ਵਿੱਚ ਪੰਜ ਬੈੱਡਰੂਮ, ਤਿੰਨ ਬਾਥਰੂਮ, ਤਿੰਨ ਸਟੋਰ ਨੇ ਜੀ। ਤੇ ਵਾਟਰ ਸਪਲਾਈ ਲਈ ਜੋ ਮੋਟਰ ਲੱਗੀ ਹੋਈ ਆ ਘਰ ਦੇ ਵਿੱਚ ਤੇ ਸਰਕਾਰੀ ਟੂਟੀ ਵੀ ਲੱਗੀ ਹੋਈ ਹੈ ਜੀ ਘਰ ਦੇ ਵਿੱਚ। ਦੋਸਤੋ, 40 ਲੱਖ ਰੁਪਈਆ ਮਾਲਕਾਂ ਨੇ ਘਰ ਦੀ ਡਿਮਾਂਡ ਰੱਖੀ ਹੈ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ, ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਤੁਸੀਂ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਦੋਸਤੋ 100 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। 40 ਲੱਖ ਰੁਪਈਆ ਡਿਮਾਂਡ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਸਿੱਧੀ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ। ਘਰ ਦੀ ਜਿੰਨੀ ਵੀ ਵੀਡੀਓ ਮਾਲਕਾਂ ਵੱਲੋਂ ਆਪਾਂ ਨੂੰ ਬਣਾ ਕੇ ਐਡ ਦੇ ਲਈ ਭੇਜੀ ਗਈ ਹੈ ਜੀ, ਉਸ ਮੁਤਾਬਕ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਬਾਕੀ ਦੀ ਜੋ ਜਾਣਕਾਰੀ ਹੈ, ਤੁਸੀਂ ਮਾਲਕਾਂ ਕੋਲੋਂ ਸਿੱਧਾ ਹੀ ਡਾਇਰੈਕਟ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਘਰ ਤੁਸੀਂ ਦੇਖ ਸਕਦੇ ਹੋ ਦੋਸਤੋ, ਡਬਲ ਸਟੋਰੀ ਬਹੁਤ ਹੀ ਸੋਹਣਾ ਘਰ ਪਿਆ ਹੋਇਆ ਜੀ। ਘਰ ਦੀਆਂ ਛੱਤਾਂ ਦੇ ਉੱਪਰ ਜਿੰਨੀ ਵੀ ਜੋ ਪੀਓਪੀ ਦਾ ਡਾਊਨ ਸੀਲਿੰਗ ਦਾ ਕੰਮ ਹੈ, ਹਰ ਇੱਕ ਰੂਮ ਦੇ ਵਿੱਚ ਅਲੱਗ ਨਵੇਂ ਡਿਜ਼ਾਈਨ ਨਾਲ ਕੰਮ ਕਰਾਇਆ ਗਿਆ ਜੀ। ਗੇਟ ਗਰਿੱਲਾਂ ਦਾ, ਅਲਮਾਰੀਆਂ ਦਾ ਜਾਂ ਕੱਪ ਬੋਰਡ ਦਾ ਕੰਮ ਵੀ ਸਾਰੇ ਘਰ ਦੇ ਵਿੱਚ, ਡਬਲ ਸਟੋਰੀ ਘਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। 40 ਲੱਖ ਰੁਪਈਆ ਡਿਮਾਂਡ ਆ ਜੀ ਮਾਲਕਾਂ ਵੱਲੋਂ। ਬਾਕੀ ਦਾ ਜੋ ਵੀ ਮਾਣ ਤਾਣ ਆ, ਤੁਸੀਂ ਮਾਲਕਾਂ ਕੋਲੋਂ ਮੌਕੇ ਤੇ ਕਰਵਾ ਸਕਦੇ ਹੋ ਜੀ। ਬੈੱਡਰੂਮ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹੇ ਡੁੱਲ੍ਹੇ ਜੋ ਪੰਜ ਬੈੱਡਰੂਮ ਕੋਠੀ ਦੇ ਵਿੱਚ ਬਣੇ ਹੋਏ ਨੇ ਜੀ, ਡਬਲ ਸਟੋਰੀ ਕੋਠੀ ਦੇ ਵਿੱਚ।
ਬੈੱਡਰੂਮ ਦੇ ਵਿੱਚ ਕੰਧਾਂ ਦੇ ਉੱਪਰ ਵੀ ਜੋ ਵਾਲਪੇਪਰ ਦਾ ਕੰਮ ਹੈ ਦੋਸਤੋ, ਉਹ ਵੀ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਫਿਕਸ ਅਲਮਾਰੀਆਂ ਬਣੀਆਂ ਹੋਈਆਂ ਨੇ ਘਰ ਦੇ ਵਿੱਚ। ਹਰ ਇੱਕ ਰੂਮ ਦੇ ਵਿੱਚ ਜੋ LCD ਲਈ ਜੋ ਰੈਂਕ ਲਗਾਇਆ ਜਾਂਦਾ, ਉਹ ਵੀ ਮਾਲਕਾਂ ਨੇ ਬਹੁਤ ਵਧੀਆ ਫਿਕਸ ਲਗਵਾ ਰੱਖਿਆ ਜੀ। ਦੇਖ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਕਮਰਾ ਹੈ ਜੀ। ਡਾਊਨ ਸੀਲਿੰਗ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦਾ ਕੰਮ ਘਰ ਦੇ ਵਿੱਚ ਹੋ ਰੱਖਿਆ ਜੀ। ਲੁਧਿਆਣੇ ਸ਼ਹਿਰ ਦੇ ਵਿੱਚ ਦੋਸਤੋ, ਨਿਊ ਸ਼ਿਮਲਾਪੁਰੀ ਡਾਬਾ ਰੋਡ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਜੋ ਕੰਮ ਹੈ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ। ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਦੁਕਾਨ ਜਾਂ ਕਿਸੇ ਪਲਾਟ ਦੀ ਐਡ ਆਪਣੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ WhatsApp number screen ਤੇ ਚੱਲ ਰਿਹਾ ਜੀ। ਆਪਾਂ ਨੂੰ ਟੇਢੇ ਫੋਨ ਦੇ ਨਾਲ ਘਰ ਦੀ ਪੂਰੀ ਵੀਡੀਓ ਬਣਾ ਕੇ ਪਾਓ ਤੇ ਘਰ ਦੀ ਪੂਰੀ ਡਿਟੇਲ WhatsApp ਦੇ ਉੱਪਰ ਲਿਖ ਕੇ ਸੈਂਡ ਕਰੋ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਜੋ ਐਡ ਆ ਲਗਾ ਦਾਂਗੇ। ਡਬਲ ਸਟੋਰੀ ਦੋਸਤੋ ਘਰ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਘਰ ਦੀ ਛੱਤ ਦੇ ਉੱਪਰ ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਜਾਂ ਜੋ ਟਾਇਲ ਪੱਥਰ ਦਾ ਜੋ ਫਰਸ਼ ਦਾ ਕੰਮ ਹੈ, ਮਾਲਕਾਂ ਨੇ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਸੋ ਆਸ ਕਰਦੇ ਹਾਂ ਦੋਸਤੋ, ਅੱਜ ਦੀ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।